ਅੱਜ ਹੈ ਜੀ ਬਾਲੀਵੁੱਡ ਸਿਤਾਰੇ Farhan Akhtar ਦਾ ਜਨਮ ਦਿਨ ਤੇ ਅਸੀਂ ਗੱਲਬਾਤ ਕਰਾਂਗੇ ਉਹਨਾਂ ਦੇ ਜੀਵਨ ਬਾਰੇ। ਇੱਕ ਨਿਪੁੰਨ ਅਤੇ ਅਵਾਰਡ ਜੇਤੂ ਨਿਰਮਾਤਾ, ਨਿਰਦੇਸ਼ਕ, ਲੇਖਕ, ਅਦਾਕਾਰ, ਗਾਇਕ Farhan Akhtar 1974 ਦੇ ਵਿੱਚ ਪ੍ਰਸਿੱਧ ਭਾਰਤੀ ਫਿਲਮ ਲੇਖਕ ਅਤੇ ਕਵੀ ਜਾਵੇਦ ਅਖਤਰ ਅਤੇ ਲੇਖਕ ਨਿਰਦੇਸ਼ਕ ਹਨੀ ਇਰਾਨੀ ਦੇ ਘਰ ਜਨਮੇ ਸੀ। 26 ਸਾਲ ਦੀ ਉਮਰ ਦੇ ਵਿੱਚ ਇੱਕ ਲੇਖਕ, ਨਿਰਦੇਸ਼ਕ ਅਤੇ ਨਿਰਮਾਤਾ ਦੇ ਤੌਰ ਤੇ ਉਹਨਾਂ ਨੇ ਦਿਲ ਚਾਹਤਾ ਹੈ ਫਿਲਮ ਬਣਾਈ। ਇਸ ਫਿਲਮ ਨੇ ਫਰਹਾਨ ਨੂੰ ਸਰਵੋਤਮ ਹਿੰਦੀ ਫੀਚਰ ਫਿਲਮ ਲਈ ਆਪਣਾ ਪਹਿਲਾ ਰਾਸ਼ਟਰੀ ਪੁਰਸਕਾਰ ਤੇ ਸਰਵੋਤਮ ਫੀਚਰ ਫਿਲਮ ਕ੍ਰਿਟਿਕਸ ਚੋਇਸ ਅਤੇ ਬੈਸਟ ਸਕਰੀਨ ਪਲੇ ਲਈ ਫਿਲਮਫੇਅਰ ਅਵਾਰਡ ਜਿਤਵਾਇਆ। ਲੇਖਕ ਨਿਰਦੇਸ਼ਕ ਵਜੋਂ ਆਪਣੇ ਸੁਪਨਿਆਂ ਦੀ ਸ਼ੁਰੂਆਤ ਦੇ 7 ਸਾਲ ਬਾਅਦ ਫਰਹਾਨ ਨੇ ਰੌਕ ਔਨ ਵਿੱਚ ਇੱਕ ਅਭਿਨੇਤਾ ਗਾਇਕ ਵਜੋਂ ਡੈਬਿਊ 2008 ਦੇ ਵਿੱਚ ਕੀਤਾ। ਇਸ ਫਿਲਮ ਦੇ ਲਈ ਵੀ ਉਹਨਾਂ ਨੂੰ ਸਰਵੋਤਮ ਹਿੰਦੀ ਫੀਚਰ ਫਿਲਮ ਲਈ ਦੂਸਰਾ ਰਾਸ਼ਟਰੀ ਪੁਰਸਕਾਰ ਅਤੇ ਸਰਵੋਤਮ ਡੈਬਿਊ ਪ੍ਰਦਰਸ਼ਨ ਲਈ ਫਿਲਮਫੇਅਰ ਅਵਾਰਡ ਪ੍ਰਾਪਤ ਹੋਇਆ। ਜ਼ਿੰਦਗੀ ਨਾ ਮਿਲੇਗੀ ਦੁਬਾਰਾ ਦੇ ਨਾਲ ਉਹਨਾਂ ਦੇ ਸੁਪਨਿਆਂ ਦੀ ਦੌੜ ਜਾਰੀ ਰਹੀ, ਜੋ ਕਿ 2011 ਦੇ ਵਿੱਚ ਰਿਲੀਜ਼ ਹੋਈ ਸੀ। ਇਸ ਤੋਂ ਅਗਲੀ ਫਿਲਮ ਭਾਰਤੀ ਐਥਲੀਟ ਮਿਲਖਾ ਸਿੰਘ ਤੇ ਇੱਕ ਬਾਇਓਪਿਕ ਸੀ, ਜਿਨ੍ਹਾਂ ਨੂੰ ਕਿ ਫਲਾਈਂਗ ਸਿੱਖ ਵਜੋਂ ਵੀ ਜਾਣਿਆ ਜਾਂਦਾ ਹੈ। ਫਿਲਮ ਦਾ ਟਾਈਟਲ ਸੀ ਭਾਗ ਮਿਲਖਾ ਭਾਗ, ਜੋ ਕਿ 2013 ਦੇ ਵਿੱਚ ਰਿਲੀਜ਼ ਹੋਈ। ਫਰਹਾਨ ਨੇ ਇਸ ਰੋਲ ਨੂੰ ਇੰਨੀ ਇਮਾਨਦਾਰੀ ਨਾਲ ਨਿਭਾਇਆ ਕਿ ਇਸ ਸਾਲ ਦੇ ਸਾਰੇ ਬੈਸਟ ਐਕਟਰ ਦੇ ਅਵਾਰਡ ਉਹਨਾਂ ਨੇ ਆਪਣੇ ਨਾਮ ਕਰ ਲਏ। ਇਸ ਤੋਂ ਅਗਲੀ ਰਿਲੀਜ਼ ਸੀ ਦ ਸਕਾਈ is pink, ਜਿਸ ਦਾ ਪ੍ਰੀਮੀਅਰ 2019 ਦੇ ਵਿੱਚ ਟੋਰਾਂਟੋ ਇੰਟਰਨੈਸ਼ਨਲ ਫਿਲਮ ਫੈਸਟੀਵਲ ਵਿੱਚ ਕੀਤਾ ਗਿਆ ਸੀਗਾ ਤੇ ਰੋਏ ਥੌਮਸਨ ਹਾਲ ਦੇ ਵਿੱਚ ਦਰਸ਼ਕਾਂ ਨੇ 15 ਮਿੰਟ ਖੜ੍ਹੇ ਹੋ ਕੇ ਉਹਨਾਂ ਦੀ ਤਾਰੀਫ ਕੀਤੀ। ਭਾਰਤੀ ਸਿਨੇਮਾ ਵਿੱਚ ਆਪਣੇ ਯੋਗਦਾਨ ਤੋਂ ਇਲਾਵਾ ਫਰਹਾਨ ਨੇ ਬਹੁਤ ਸਾਰੇ ਸਮਾਜਿਕ ਕਾਰਨਾਂ ਦੀ ਸ਼ੁਰੂਆਤ ਅਤੇ ਸਮਰਥਨ ਕੀਤਾ। 2012 ਵਿੱਚ ਉਹਨਾਂ ਨੇ ਮਾਰਡ ਮੈਨ ਅਗੇਂਸਟ ਰੇਪ ਐਂਡ ਡਿਸਕ੍ਰਿਮੀਨੇਸ਼ਨ ਦੀ ਸਥਾਪਨਾ ਕੀਤੀ, ਇੱਕ ਪਹਿਲਕਦਮੀ ਜੋ ਭਾਰਤ ਦੇ ਨੌਜਵਾਨਾਂ ਵਿੱਚ ਜੈਂਡਰ ਰਿਲੇਟਡ ਮੁੱਦਿਆਂ ਬਾਰੇ ਜਾਗਰੂਕਤਾ ਪੈਦਾ ਕਰਦੀ ਹੈ। ਇਸ ਤੋਂ ਇਲਾਵਾ ਫਰਹਾਨ ਨੇ ਆਪਣੇ ਬੈਂਡ ਫਰਹਾਨ ਲਾਈਵ ਨਾਲ ਲਿਖਤੀ, ਕੰਪੋਜ਼ ਅਤੇ ਲਾਈਵ ਪ੍ਰਦਰਸ਼ਨ ਕਰਕੇ ਸੰਗੀਤ ਲਈ ਆਪਣੇ ਜਨੂੰਨ ਨੂੰ ਪੂਰਾ ਕੀਤਾ। ਫਰਹਾਨ ਦੀ ਪਹਿਲੀ ਇੰਗਲਿਸ਼ ਭਾਸ਼ਾ ਦੀ ਐਲਬਮ ਈਕੋਜ਼ ਮਾਰਚ 2019 ਦੇ ਵਿੱਚ ਰਿਲੀਜ਼ ਕੀਤੀ ਗਈ ਸੀਗੀ, ਜਿਸ ਨੂੰ ਕਿ ਪ੍ਰਸ਼ੰਸਕਾਂ ਵੱਲੋਂ ਬਹੁਤ ਸਰਾਹਿਆ ਗਿਆ ਸੀ। ਬਾਲੀਵੁੱਡ ਵਿੱਚ ਜੇਕਰ ਕੋਈ ਸੱਚਮੁੱਚ ਹੀ ਬਹੁਮੁਖੀ ਹੈ ਤਾਂ ਉਹ Farhan Akhtar ਨੇ। ਉਹ ਨਾ ਸਿਰਫ ਇੱਕ ਮਸ਼ਹੂਰ ਨਿਰਦੇਸ਼ਕ, ਲੇਖਕ ਅਤੇ ਨਿਰਮਾਤਾ ਨੇ, ਸਗੋਂ ਇੱਕ ਗਤੀਸ਼ੀਲ ਅਭਿਨੇਤਾ ਦੇ ਨਾਲ ਨਾਲ ਉਹ ਇੱਕ ਗਾਇਕ ਤੇ ਗੀਤਕਾਰ ਵੀ ਨੇ। ਉਮੀਦ ਹੈ ਕਿ Farhan Akhtar ਦੇ ਜੀਵਨ ਬਾਰੇ ਇਹ ਸਟੋਰੀ ਤੁਹਾਨੂੰ ਪਸੰਦ ਆਈ ਹੋਊਗੀ ਤੇ ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਅਮਨਦੀਪ ਕੌਰ ਨੂੰ ਦਿਓ ਇਜਾਜ਼ਤ।